ਚੌਂ ਪੰਜਾਂ ਸਾਲਾਂ 'ਚ ਪਹਿਲੀ ਵਾਰ ਹੋਇਆ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਜਮਾਂ ਵਧੀਆ। ਤੇ ਚਾਹ ਪਾਣੀ ਮੈਂ ਆਲਰੇਡੀ ਪੀ ਲਿਆ ਆ। ਚਾਹ ਤੋਂ ਯਾਦ ਆਇਆ ਕਿ ਅੱਜ ਚਾਹ ਮੇਰੇ ਤੋਂ ਵੱਧ ਬਣ ਗਈ। ਜਦੋਂ ਮੈਂ ਸਵੇਰੇ ਚਾਹ ਬਣਾਉਣੀ ਹੁੰਦੀ ਆ, ਹੈ ਨਾ, ਯੂਜ਼ਲੀ ਮੈਂ ਇੱਕ ਕੱਪ ਹੀ ਬਣਾਉਣੀ ਆ, ਅਤੇ ਅੱਜ ਮੇਰੇ ਤੋਂ ਚਾਹ ਵੱਧ ਬਣ ਗਈ ਆ ਅਤੇ ਹਾਲੇ ਤੱਕ ਇਹ ਡੱਬੂ 'ਚ ਪਈ ਆ। ਮੈਂ ਸੋਚਿਆ ਕਿ ਮੈਂ ਦੂਹਰੀ ਵਾਰ ਪੀ ਲੂੰਗੀ। ਵੈਸੇ ਤਾਂ ਇਹ ਕਦੇ ਵੀ ਨਹੀਂ ਹੁੰਦਾ ਹੁੰਦਾ ਹੈਗਾ ਕਿ ਮੈਂ ਕੋਈ ਚੀਜ਼ ਵੱਧ ਬਣਾਵਾਂ, ਯੂਜ਼ਲੀ ਮੈਂ ਪੂਰੀ ਪੂਰੀ ਬਣਾਉਣੀ ਆ। ਅੱਜ ਮੇਰਾ ਧਿਆਨ ਨਹੀਂ ਸੀਗਾ ਅਤੇ ਮੈਂ ਦੁੱਧ ਜ਼ਿਆਦਾ ਪਾਤਾ ਅਤੇ ਉਹ ਵੱਧ ਗਈ। ਅਤੇ ਫਿਰ ਮੈਨੂੰ ਯਾਦ ਆਇਆ ਕਿ ਇਹ ਮੇਰੇ ਨਾਲ ਮਤਲਬ ਚੌਂ ਪੰਜਾਂ ਸਾਲਾਂ 'ਚ ਪਹਿਲੀ ਵਾਰ ਹੋਇਆ ਕਿ ਮੈਂ ਵੱਧ ਚਾਹ ਬਣਾਈ ਆ। ਅਤੇ ਜਿੱਦਾਂ ਆਪਾਂ ਇੰਡੀਆ ਹੈ ਨਾ ਜਦੋਂ ਰਹਿੰਦੇ ਹੁੰਦੇ ਹਾਂ, ਇੰਡੀਆ ਆਪਣੇ ਘਰ ਦੇ ਕੀ ਕਰਦੇ ਆ, ਡੱਬੂ ਭਰ ਕੇ ਬਣਾ ਲੈਂਦੇ ਆ ਚਾਹ, ਠੀਕ ਆ, ਇੱਕ ਵਾਰੀ ਆਇਆ, ਦੂਰੀ ਵਾਰ ਗਰਮ ਕੀਤੀ, ਫੇਰ ਪੀ ਗਏ, ਹੈ ਨਾ। ਅਤੇ ਜਦੋਂ ਸਿਆਲ ਹੁੰਦੇ ਆ ਫਿਰ ਉਹਨੂੰ ਥਰਮਸ 'ਚ ਪਾ ਕੇ ਰੱਖ ਦਿੰਦੇ ਆ, ਮਤਲਬ ਆਏ ਬਿੰਦੇ ਘੜੇ ਪੀਏ, ਫਿਰ ਪੀ ਗਏ, ਹੈ ਨਾ। ਅਤੇ ਜਦੋਂ ਖਤਮ ਹੋ ਗਈ ਫਿਰ ਬਣਾ ਲਈ, ਫਿਰ ਥਰਮਸ ਭਰ ਕੇ ਰੱਖਤੀ। ਅਤੇ ਫਿਰ ਮੈਨੂੰ ਯਾਦ ਆਇਆ ਕਿ ਆਪਾਂ ਉਵੇਂ ਵੀ ਤਾਂ ਪੀ ਸਕਦੇ ਹਾਂ। ਪਰ ਕਈ ਲੋਕ ਕਹਿੰਦੇ ਵੀ ਹੈ ਨਾ ਵੀ ਜਿਵੇਂ ਚਾਹ ਬਚੀ ਹੋਈ ਹੈ, ਕਾਫੀ ਟਾਈਮ ਹੋ ਗਿਆ ਅਤੇ ਦੂਸਰੀ ਵਾਰ ਗਰਮ ਕਰਕੇ ਨਹੀਂ ਪੀਣੀ ਚਾਹੀਦੀ ਹੈ, ਕਿਉਂਕਿ ਐਸਿਡ ਜ਼ਿਆਦਾ ਬਣਾਉਂਦੀ ਆ। ਬਟ I don't know, ਆਪਾਂ ਜਦੋਂ ਇੰਡੀਆ ਪੀਂਦੇ ਹਾਂ ਤਾਂ ਕੁਛ ਨਹੀਂ ਹੁੰਦਾ ਹੈਗਾ। ਕਿੰਨੀ ਕਿੰਨੀ ਵਾਰ ਆਪਾਂ ਚਾਹ ਪੀਂਦੇ ਹਾਂ, ਸਵੇਰੇ ਦੋ ਤਿੰਨ ਵਾਰ ਤਾਂ ਸਵੇਰੇ ਹੀ ਚਾਹ ਪੀ ਲਈਦੀ ਆ, ਫਿਰ ਆਪਾਂ ਦਸ ਵਜੇ ਵਾਲੀ ਚਾਹ ਪੀਂਦੇ ਹਾਂ, ਦੋ ਵਜੇ ਵਾਲੀ ਚਾਹ ਪੀਂਦੇ ਹਾਂ, ਕਈ ਵਾਰ ਸ਼ਾਮ ਨੂੰ ਵੀ ਬਣਾ ਲਈਦੀ ਆ ਚਾਰ ਪੰਜ ਵਜੇ, ਕੋਈ ਆ ਗਿਆ ਤਾਂ ਚਾਹ ਬਣਾ ਲਓ, ਸਿਰ ਦੁਖਦਾ ਤਾਂ ਚਾਹ ਬਣਾ ਲਓ। ਮਤਲਬ ਚਾਹ ਇੱਕ ਡੇਲੀ ਰੂਟੀਨ ਦਾ ਪਾਰਟ ਆ ਉੱਥੇ, ਕਿ ਜਿਹਦੇ ਤੋਂ ਬਿਨਾਂ ਆਪਣੀ ਲਾਈਫ ਅਧੂਰੀ ਆ। ਮੈਨੂੰ ਲੱਗਦਾ ਪੰਜਾਬ ਦੇ ਵਿੱਚ ਤਾਂ ਮੋਸਟ ਆਫ ਪੀਪਲ ਹੈ ਨਾ ਜਿਹੜੇ ਨੇਗੇ ਉਹ ਚਾਹ ਪੀਂਦੇ ਹੀ ਪੀਂਦੇ ਆ। ਅਤੇ ਇੱਥੇ ਆ ਕੇ ਵੀ ਮੈਂ ਥੋੜ੍ਹਾ ਟਾਈਮ ਚਾਹ ਪੀਣੀ ਬੰਦ ਕਰਤੀ ਸੀਗੀ, ਮੈਂ ਜਿੱਦਾਂ ਟਿਮ ਤੋਂ ਲੈ ਲੈਣੀ ਸਟੀਪ ਟੀ ਵਗੈਰਾ, ਪਰ ਉਹ ਉਦੋਂ ਜਦੋਂ ਮੈਂ ਕੰਮ ਕਰਦੀ ਹੁੰਦੀ ਸੀ। ਪਰ ਜਦੋਂ ਮੇਰੇ ਕੋਲ ਟਾਈਮ ਲੱਗਦਾ ਹੈ ਨਾ ਤਾਂ ਮੈਂ ਘਰੇ ਘਰੇ ਚਾਹ ਬਣਾਉਣੀ। ਅਤੇ ਹੁਣ ਮੈਂ ਬਾਹਰ ਨਹੀਂ ਜਾਂਦੀ ਹੈਗੀ, ਘਰੇ ਰਹਿੰਦੀ ਅਤੇ ਘਰੇ ਮੈਂ ਡੇਲੀ ਚਾਹ ਬਣਾਉਣੀ ਬਣਾਉਣੀ ਆ। ਮੋਸਟ ਆਫ the time ਜਦੋਂ ਮੈਂ ਮਤਲਬ ਦੁਪਹਿਰੇ ਸੈਂਡਵਿਚ ਖਾਂਦੀ ਹਾਂ ਤਾਂ ਉਹਦੇ ਨਾਲ ਮੈਂ ਜੂਸ ਪੀਂਦੀ ਹੁੰਦੀ ਹੈਗੀ, ਪਰ ਪਰ ਜੇ ਚਾਹ ਦਾ ਮਨ ਹੋਵੇ ਤਾਂ ਚਾਹ ਵੀ ਪੀ ਲਈ ਦੀ। ਅਤੇ ਅੱਜ ਚਾਹ ਬਚੀ ਹੋਈ ਹੈ ਅਤੇ ਹੁਣ ਆਪਾਂ ਸੈਂਡਵਿਚ ਬਣਾਵਾਂਗੇ, ਕਿਉਂਕਿ ਮੈਨੂੰ ਆਲਰੇਡੀ ਭੁੱਖ ਲੱਗ ਚੁੱਕੀ ਆ, ਅਤੇ ਨਾਲ ਆਪਾਂ ਪੀ ਲਾਂਗੇ ਚਾਹ। ਬਸ ਉਹ ਗਰਮ ਹੀ ਕਰਨੀ ਆ। ਚਾਹ ਪੀਣੀ ਬਹੁਤ ਜ਼ਰੂਰੀ ਹੈ ਗਾਇਸ, ਜਦੋਂ ਆਪਾਂ ਕੋਈ ਕੰਮ ਕਰਨਾ ਹੋਵੇ ਸਪੈਸ਼ਲੀ। ਤੁਸੀਂ ਮੇਰੇ ਪਿੱਛੇ ਪਏ ਭਾਂਡੇ ਦੇਖ ਸਕਦੇ ਹੋ, ਅਤੇ ਢੇਰ ਲੱਗਿਆ ਹੋਇਆ, ਤੇ ਇਹਨਾਂ ਨੂੰ ਮਾਂਜਣ ਵਾਸਤੇ ਪਹਿਲਾਂ ਆਪਣੇ ਦੇ ਵਿੱਚ ਪਾਵਰ ਚਾਹੀਦੀ ਆ, ਤੇ ਪਾਵਰ ਮਿਲਣੀ ਹੈ ਚਾਹ ਪੀ ਕੇ। ਤੇ ਪਹਿਲਾਂ ਆਪਾਂ ਚਾਹ ਪੀ ਕੇ ਕੁਛ ਖਾ ਪੀ ਲਈਏ, ਫਿਰ ਆਪਾਂ ਸਾਰੇ ਭਾਂਡੇ ਮਾਂਜ ਦੇਣੇ ਅੱਜ। ਰਾਤ ਮੈਂ ਸਬਜ਼ੀ ਵਾਲੇ ਪਰੌਂਠੇ ਬਣਾ ਲਏ ਸੀ, ਸਬਜ਼ੀ ਕੋਈ ਬਣਾਈ ਨਹੀਂ ਸੀਗੀ, ਤੇ ਹੈਸ਼ ਬਰਾਊਨ ਆਲਰੇਡੀ ਖਤਮ ਆ। ਤੇ ਹੁਣ ਮੈਨੂੰ ਸਮਝ ਨਹੀਂ ਆਉਂਦਾ ਕਿ ਮੈਂ ਸੈਂਡਵਿਚ ਬਣਾਉਣਾ ਕਿਸ ਚੀਜ਼ ਦਾ ਆ। ਸੋ let's see. ਮੈਂ ਬ੍ਰੈਡ ਤਾਂ ਟੋਸਟ ਹੋਣੇ ਰੱਖ ਤੇ, ਚਾਹ ਆਪਣੀ ਗਰਮ ਹੋ ਰਹੀ ਹੈ ਆਲਰੇਡੀ, ਤੇ ਦੇਖਦੇ ਹਾਂ ਕੀ ਮਿਲਦਾ ਆਪਾਂ ਨੂੰ ਫਰਿੱਜ ਚੋਂ। ਤੇ ਮੈਂ ਸੋਚਦੀ ਹਾਂ ਕਿ ਅੱਜ ਆਪਾਂ ਸੋਲਟਡ ਬ੍ਰੈਡ ਟੋਸਟ ਖਾ ਲੈਂਦੇ ਹਾਂ, ਮਤਲਬ ਇੱਦਾਂ ਹੀ ਇਹਦੇ 'ਤੇ ਬਟਰ ਲਾ ਕੇ ਅਤੇ ਸੋਲਟ ਲਾ ਕੇ, ਉਹ ਵੀ ਬਹੁਤ ਸਵਾਦ ਲੱਗਦੇ ਹੈਗੇ। ਤੇ ਇੱਧਰ ਆਪਣੀ ਚਾਹ ਨੂੰ ਵੀ ਉਬਾਲਾ ਆ ਗਿਆ ਆ, ਮਾਰਦੀ ਆ ਫਿਰ ਉਬਾਲੇ। ਭਾਂਡਿਆਂ ਦੇ ਢੇਰ 'ਚ ਇੱਕ ਹੋਰ ਡੱਬੂ ਐਡ ਹੋ ਗਿਆ ਤੇ ਇੱਕ ਹੋਰ ਕੱਪ। ਗਾਈਜ਼, ਇੱਧਰ ਆਪਣੇ ਚਾਹ ਦੇ ਨਾਲ ਬ੍ਰੈਡ ਵੀ ਰੈਡੀ ਆ। ਬਸ ਇਹਨਾਂ ਦੇ ਆਪਾਂ ਬਟਰ ਤੇ ਸਾਲਟ ਲਾਉਣਾ ਆ। ਬਟਰ ਮੈਂ ਫਰੀਜ਼ ਕਰਕੇ ਰੱਖ ਰੱਖਿਆ ਆ। ਵੈਸੇ ਤਾਂ ਜਿਹੜਾ ਬਟਰ ਆ ਨਾ, ਉਹ ਸਾਲਟਡ ਹੀ ਆ, ਪਰ ਮੈਨੂੰ ਲੱਗਦਾ ਕਿ ਆਪਾਂ ਨੂੰ ਹੋਰ ਉੱਪਰ ਦੀ ਥੋੜ੍ਹਾ ਜਿਹਾ ਪਿੰਚ ਆਫ ਸਾਲਟ ਪਾ ਲੈਣਾ ਚਾਹੀਦਾ। ਮੈਂ ਪਿਘਲ ਨਹੀਂ ਰਹੀ, ਮੈਨੂੰ ਇਹ ਮਾਈਕਰੋ ਕਰਨਾ ਪੈਣਾ ਦਸ ਸੈਕਿੰਡ ਲਈ। ਗਾਈਜ਼, ਮੈਂ ਦਸ ਸੈਕਿੰਡ ਲਈ ਲਾਏ ਸੀਗੇ, ਬਟ ਇਹ ਹਾਲੇ ਤੱਕ ਪਿਘਲੇ ਨਹੀਂ ਹੈਗੇ। ਸੋ ਆਪਾਂ ਨੂੰ ਦਸ ਪੰਦਰਾਂ ਸੈਕਿੰਡ ਹੋਰ ਲਾਉਣੇ ਆ। ਟੋਸਟ ਪਿਘਲ ਗਿਆ ਗਾਈਜ਼। ਹਾਂਜੀ ਗਾਈਜ਼, ਤੇ ਆਪਾਂ ਚਾਹ ਪਾਣੀ ਪੀ ਕੇ ਕਾਇਮ ਹੋ ਗਏ ਹਾਂ, ਤੇ ਹੁਣ ਮਾਂਜਦੇ ਹਾਂ ਭਾਂਡੇ, ਜਿਹੜੇ ਕਿ ਮੇਰੀ ਵੇਟ ਕਰ ਰਹੇ ਕਾਫੀ ਟਾਈਮ ਤੋਂ। ਭਾਂਡੇ ਮਾਂਜਣਾ is not my type, ਪਰ ਚਲੋ ਕੋਈ ਗੱਲ ਨਹੀਂ, ਇਹ ਵੀ ਤਾਂ ਰੂਟੀਨ ਦਾ ਹਿੱਸਾ ਆ। ਜਦੋਂ ਖਾਂਦੇ ਹਾਂ ਆਪਾਂ ਤਾਂ ਭਾਂਡੇ ਵੀ ਆਪਾਂ ਨੂੰ ਹੀ ਮਾਂਜਣੇ ਪੈਣੇ ਆ।
ਇੱਥੇ ਤਾਂ ਗਾਈਜ਼ ਫਿਰ ਵੀ ਠੀਕ ਆ, ਪਰ ਇੰਡੀਆ ਜਿਹੜਾ ਭਾਂਡੇ ਮਾਂਜਣ ਵਾਲਾ ਕੰਸੈਪਟ ਹੁੰਦਾ ਸੀਗਾ, ਬਹੁਤ ਔਖਾ ਸੀ, ਕਿਉਂਕਿ ਇੰਡੀਆ 'ਚ ਠੰਡ 'ਚ ਭਾਂਡੇ ਮਾਂਜਣੇ ਬਹੁਤ ਔਖੇ ਆ। ਇੱਥੇ ਤਾਂ ਅੰਦਰ ਹੀਟ ਚੱਲਦੀ ਆ, ਅੰਦਰ ਹੀ ਭਾਂਡੇ ਮਾਂਜਣੇ ਬਹੁਤ ਈਜ਼ੀ ਆ। ਉੱਥੇ ਤਾਂ ਹੱਥ ਹੀ ਠਰ ਜਾਂਦੇ ਸੀਗੇ ਬਾਹਰ ਜਦੋਂ ਭਾਂਡੇ ਮਾਂਜਣੇ ਪੈਂਦੇ ਸੀਗੇ। ਲੋ ਵੀ ਗਾਈਜ਼, ਭਾਂਡੇ ਹੋ ਗਏ ਡਨ ਤੇ ਆਪਣੀ ਕਿਚਨ ਹੋਈ ਚਕਾਚਕ। ਬਹੁਤ ਭਾਂਡੇ ਸੀਗੇ ਗਾਈਜ਼। ਇਹ ਭਾਂਡੇ ਮਾਂਜਣ ਵਾਲੀ ਐਨਰਜੀ ਚਾਹ ਪੀਣ ਤੋਂ ਬਿਨਾਂ ਨਹੀਂ ਆਉਣੀ ਸੀਗੀ। ਚਾਹ ਪੀਤੀ ਤਾਂ ਹੀ ਇਹਨਾਂ ਐਨਰਜੀ ਆਈ। ਹੁਣ ਮੈਨੂੰ ਪਤਾ ਲੱਗਿਆ ਕਿ ਮੰਮੀ ਇੰਨੀ ਚਾਹ ਕਿਉਂ ਪੀਂਦੀਆਂ ਨੇ, ਕਿਉਂਕਿ ਘਰ ਦੇ ਕੰਮ ਕਰਨ ਵਾਸਤੇ ਵੀ ਬਹੁਤ ਸਾਰੀ ਐਨਰਜੀ ਚਾਹੀਦੀ ਹੈ, ਜਿਹੜੀ ਕਿ ਥੋੜ੍ਹੇ ਥੋੜ੍ਹੇ ਕੰਮਾਂ 'ਚ ਵੇਸਟ ਹੁੰਦੀ ਰਹਿੰਦੀ ਹੈ। ਸੋ that's why ਆਪਣੇ ਘਰੇ ਵਾਰ ਵਾਰ ਚਾਹ ਬਣਦੀ ਹੈ। ਅਤੇ ਹੁਣ ਮੈਂ ਸੋਚ ਰਹੀ ਹਾਂ ਕਿ ਮੈਂ ਦੁਬਾਰਾ ਚਾਹ ਬਣਾ ਲਵਾਂ, ਕਿਉਂਕਿ ਇੰਨਾ ਕੰਮ ਕਰਕੇ ਮੈਂ ਫਿਰ ਥੱਕ ਗਈ ਹਾਂ। ਕੀ ਤੁਹਾਨੂੰ ਲੱਗਦਾ ਮੈਨੂੰ ਚਾਹ ਪੀਣੀ ਚਾਹੀਦੀ ਆ? ਤੁਹਾਡੇ ਘਰੇ ਕਿੰਨੇ ਵਾਰ ਚਾਹ ਬਣਦੀ ਆ, ਕਮੈਂਟ ਕਰਕੇ ਦੱਸੋ। ਸਾਡੇ ਘਰੇ ਤਾਂ, ਇੰਡੀਆ ਦੀ ਗੱਲ ਕਰਦੀ ਹਾਂ, ਸਾਡੇ ਘਰੇ ਉੱਥੇ ਸਵੇਰੇ ਚਾਹ ਬਣਦੀ ਆ, ਦੂਹਰੀ ਵਾਰ ਵਾਲੀ ਚਾਹ ਬਣਦੀ ਆ, ਫਿਰ ਦੁਪਹਿਰੇ ਚਾਹ ਬਣਦੀ ਆ, ਜੇ ਕੋਈ ਆਇਆ ਗਿਆ ਆ ਗਿਆ ਫਿਰ ਚਾਹ ਬਣਦੀ ਆ। ਇੱਥੇ ਕੈਨੇਡਾ 'ਚ ਮੋਸਟਲੀ ਮੈਂ ਸਿਰਫ ਸਵੇਰੇ ਹੀ ਚਾਹ ਬਣਾਉਣੀ ਆ ਅਤੇ ਜੇ ਕਦੇ ਕਦੇ ਦੁਪਹਿਰ ਦੁਪਹਿਰੇ ਜੀਅ ਕਰੇ ਤਾਂ ਉੱਦਾਂ ਵੀ ਬਣਾ ਲੈਂਦੀ ਹੁੰਦੀ ਹਾਂ। ਹਾਂਜੀ ਗਾਇਸ, ਅਤੇ ਹੁਣ ਮੈਂ ਕਰ ਰਹੀ ਹਾਂ ਐਡੀਟਿੰਗ ਆਪਣੇ ਨਵੇਂ ਵਲੌਗ ਦੀ। ਚੈਨਲ ਨਾਲ ਜੁੜੇ ਰਿਹਾ ਕਰੋ, ਆਪਾਂ ਡੇਲੀ daily vlog ਪਾਉਣੇ ਆ। ਅਤੇ ਹੁਣ ਮੈਂ ਸੋਚਿਆ ਨਵੀਂ ਸਟ੍ਰੈਟਜੀ ਕਿ ਮੈਂ ਹਫ਼ਤੇ 'ਚ ਪੰਜ ਦਿਨ ਵਲੌਗ ਪਾਇਆ ਕਰੂੰਗੀ ਅਤੇ ਦੋ ਦਿਨ ਛੁੱਟੀ, ਅਤੇ ਹਫ਼ਤੇ 'ਚ ਤਿੰਨ ਦਿਨ ਮੈਂ ਲਾਈਵ ਕਰਿਆ ਕਰੂੰਗੀ। ਅਤੇ ਤੁਸੀਂ ਮੈਨੂੰ ਆਪਦੀ ਟਾਈਮਿੰਗ ਇਹ ਵਲੌਗ ਦੇ ਵਿੱਚ ਮੈਂਸ਼ਨ ਕਰ ਦਿਓ ਜਦੋਂ ਤੁਸੀਂ ਫ੍ਰੀ ਹੁੰਦੇ ਹੋ, ਤਾਂ ਆਪਾਂ ਦੇਖ ਲਾਂਗੇ ਕਿਹੜਾ ਟਾਈਮ ਮੈਚ ਜਿਹਾ ਕਰਦਾ, ਫਿਰ ਉਸ ਅਕੋਰਡਿੰਗ ਆਪਾਂ ਲਾਈਵ ਕਰਿਆ ਕਰਾਂਗੇ ਘੰਟਾ ਦੋ ਘੰਟਾ। ਅਤੇ ਫਿਰ ਆਪਾਂ ਉਹਦੇ 'ਚ ਕਰਿਆ ਕਰਾਂਗੇ ਗੱਲਾਂ ਬਾਤਾਂ, ਤੁਹਾਡੇ ਜੋ ਵੀ ਕੁਐਰੀਜ਼ ਹੋਣੀ, ਕੁਸ਼ਚਨਸ ਹੋਣਗੀਆਂ ਜਾਂ ਕੁਛ ਵੀ ਵਟਐਵਰ ਹੈ ਨਾ you want ask ਹੈ ਨਾ, ਅਤੇ ਤੁਸੀਂ ਮਤਲਬ ਉਹ 'ਚ ਕਮੈਂਟ ਕਰ ਸਕਦੇ ਹੋਗੇ ਅਤੇ ਆਪਾਂ ਉਹਦੇ 'ਚ ਗੱਲਾਂ ਬਾਤਾਂ ਕਰਿਆ ਕਰਾਂਗੇ। ਤੁਸੀਂ ਆਪਦੇ ਟਾਈਮ, ਜਿਹੜੇ ਟਾਈਮ ਤੁਸੀਂ ਫ੍ਰੀ ਹੁੰਦੇ ਹੋ, ਉਹ ਜ਼ਰੂਰ ਮੈਂਸ਼ਨ ਕਰ ਦਿਓ ਤਾਂ ਕਿ ਮੈਨੂੰ ਆਈਡੀਆ ਜਿਹਾ ਹੋ ਜੇ ਕਿ ਮੈਂ ਕਦੋਂ ਲਾਈਵ ਹੋਵਾਂ, ਕਿਉਂਕਿ ਇਹ ਨਾ ਹੋਵੇ ਕਿ ਮੈਂ ਲਾਈਵ ਹੋਵਾਂ ਤੁਸੀਂ ਸੁੱਤੇ ਪਏ ਹੋਵੋ, ਜਾਂ ਮੈਂ ਲਾਈਵ ਹੋਵਾਂ ਤੁਹਾਡੀ ਬਹੁਤ ਜ਼ਿਆਦਾ ਅਰਲੀ ਮਾਰਨਿੰਗ ਹੋਵੇ ਜਾਂ ਤੁਸੀਂ ਕੰਮ 'ਤੇ ਹੋਵੋ। ਤਾਂ ਕਰਕੇ ਟਾਈਮ ਮੈਂਸ਼ਨ ਕਰਨਾ ਬਹੁਤ ਜ਼ਰੂਰੀ ਆ, ਤਾਂ ਕਿ ਮੈਂ ਤੁਹਾਡੀਆਂ ਜਿਹੜੀਆਂ ਗੱਲਾਂ ਦੇ ਜਵਾਬ ਆ ਉਹ ਬੈਟਰ ਵੇ 'ਚ ਦੇ ਸਕਾਂ। ਸੋ ਆਪਾਂ ਲਾਈਵ ਹੋਇਆ ਕਰਾਂਗੇ YouTube 'ਤੇ ਹਫ਼ਤੇ 'ਚ ਤਿੰਨ ਦਿਨ, ਅਤੇ ਬਸ ਤੁਸੀਂ ਆਪਣਾ ਟਾਈਮ ਮੈਂਸ਼ਨ ਕਰਨਾ ਹੈ। ਅਤੇ ਹੁਣ ਮੈਂ ਕਰਨ ਲੱਗੀ ਵਲੋਗ ਦੀ ਐਡੀਟਿੰਗ। ਮੈਂ ਡਾਟਾ ਆਲਰੇਡੀ ਰੈਂਡਰ ਕਰ ਲਿਆ ਆ ਅਤੇ ਕੱਲ੍ਹ ਦਾ ਵਲੋਗ ਵੀ ਆਲਰੇਡੀ ਮੈਂ ਪਲਾਨ ਕਰ ਲਿਆ ਕਿ ਕੱਲ੍ਹ ਨੂੰ ਮੈਂ ਕੀ ਕਰਨਾ ਆ। ਅਤੇ ਹੁਣ ਵੱਜ ਗਏ ਆ ਸ਼ਾਮ ਦੇ ਚਾਰ ਪੰਜਾਹ। ਦੇਖੋ, ਬਸ ਮੈਂ ਹੁਣ ਇਹਦੇ 'ਚ ਡਾਟਾ ਸਾਰਾ ਸੈਟਅਪ ਕੀਤਾ ਆ ਅਤੇ ਬਸ ਹੁਣ ਇਹਦੀ ਕਰਨੀ ਐਡੀਟਿੰਗ, ਕਲਰ ਗ੍ਰੇਡਿੰਗ ਵਗੈਰਾ। ਮੈਨੂੰ ਇੱਦਾਂ ਹੈ ਕਿ ਮੈਂ ਫਟਾਫਟ ਹੀ ਫਿਨਿਸ਼ ਕਰ ਲਵਾਂ ਇਹ ਤੋਂ ਪਹਿਲਾਂ ਕਿ ਮੇਰੀ ਬੇਟੀ ਉੱਠ ਜਾਵੇ, ਤੁਹਾਨੂੰ ਪਤਾ ਹੀ ਆ, ਅਤੇ ਫਿਰ ਮੈਂ ਡਿਨਰ ਵੀ ਬਣਾਉਣਾ ਆ। ਅਤੇ ਆਪਾਂ ਬਸ ਫਟਾਫਟ ਇਹਨੂੰ ਕੰਪਲੀਟ ਕਰ ਲਈਏ ਜਿੰਨਾ ਕੁ ਹੁੰਦਾ ਆ। ਬਾਕੀ ਮੈਂ ਰਾਤ ਨੂੰ ਜੇ ਰਹਿ ਜਾਂਦਾ ਆ ਤਾਂ ਉਹਦੇ ਸੌਣ ਤੋਂ ਬਾਅਦ ਕਰਦੀ ਹੁੰਦੀ ਹਾਂ। ਅਤੇ ਵਲੋਗ ਦੇਖਣਾ ਨਾ ਭੁੱਲਿਆ ਕਰੋ, ਜੇ ਵਧੀਆ ਲੱਗਦਾ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਹੌਸਲਾ ਬਣਿਆ ਰਹਿੰਦਾ ਡੇਲੀ ਡੇਲੀ ਪੋਸਟ ਕਰਨ ਦਾ। ਬਾਕੀ ਮੇਰੇ ਵਾਂਗੂ ਜੇ ਤੁਸੀਂ ਵੀ ਥੱਕ ਜਾਂਦੇ ਹੋ ਨਾ ਵਲੋਗ ਦੇਖਦੇ ਦੇਖਦੇ, ਤਾਂ ਚਾਹ ਦਾ ਕੱਪ ਪੀ ਲਿਆ ਕਰੋ। ਚਾਹ ਦੀਆਂ ਚੁਸਕੀਆਂ ਲੈਂਦੇ ਲੈਂਦੇ ਮੇਰਾ ਵਲੋਗ ਲਾਓ, ਤੁਹਾਨੂੰ ਹੋਰ ਵੀ ਵਧੀਆ ਲੱਗੂਗਾ। ਚਾਹ ਅਤੇ Preet Chahal ਨਾਲ ਗੱਲਾਂ। ਅਤੇ ਗਾਇਜ਼, ਐਡੀਟਿੰਗ ਕਰਦੇ ਹੋਏ ਮੈਂ ਧਿਆਨ ਹੀ ਨਹੀਂ ਦਿੱਤਾ ਹੈ ਕਿ ਮੇਰੇ ਮੈਕਬੁੱਕ ਦੀ ਜਿਹੜੀ ਬੈਟਰੀ ਉਹ ਡੈੱਡ ਹੋ ਗਈ ਹੈ। ਸੋ ਹੁਣ ਮੈਨੂੰ ਚਾਰਜਰ 'ਤੇ ਲਾਇਆ, ਕਿਉਂਕਿ ਮੇਰਾ ਐਡੀਟਿੰਗ ਕਰਦੇ ਕਰਦੇ ਬੰਦ ਹੋ ਗਿਆ। ਮਤਲਬ ਕੋਈ ਨਾ ਕੋਈ ਅੜਚਨ ਆਉਂਦੀ ਹੀ ਰਹਿੰਦੀ ਹੈ ਜਦੋਂ ਮੈਂ ਕੋਈ ਕੰਮ ਕਰਨ ਲੱਗਦੀ ਹਾਂ। ਇਹ ਤਾਂ ਚੱਲ ਮੇਰੀ ਗਲਤੀ, ਮੈंने ਦੇਖਿਆ ਨਹੀਂ ਹੈ ਕਿ ਮੈਨੂੰ ਚਾਰਜ ਵੀ ਲਾਉਣਾ ਸੀਗਾ। ਅਤੇ ਚਲੋ, ਜਿੰਨਾ ਟਾਈਮ ਹੁਣ ਇਹ ਚਾਰਜ ਹੁੰਦਾ ਆ ਅਤੇ ਮੈਂ ਬਣਾਵਾਂ ਰੋਟੀ ਸਬਜ਼ੀ। ਅਤੇ ਕੱਲ੍ਹ ਜਿਹੜੇ ਮੈਂ ਪਰੌਂਠੇ ਬਣਾਏ ਸੀਗੇ, ਸਾਰਿਆਂ ਨੂੰ ਬਹੁਤ ਵਧੀਆ ਲੱਗੇ ਦਹੀਂ ਦੇ ਨਾਲ, ਅਤੇ ਨਾਲ ਬਣਾਈ ਸੀ ਮੈਂ ਧਨੀਏ ਪੁਦੀਨੇ ਦੀ ਚਟਣੀ। ਮੈਨੂੰ ਚਾਹ ਦੀ ਗੱਲ ਤੋਂ ਇੱਕ ਹੋਰ ਗੱਲ ਯਾਦ ਆ ਜਾਂਦੀ ਆ। ਜਦੋਂ ਮੈਂ ਛੋਟੀ ਹੁੰਦੀ ਸੀਗੀ, ਹੈ ਨਾ, ਮਤਲਬ ਪਿੰਡ ਹੁੰਦੀ, ਛੋਟੇ ਵੀ ਨਹੀਂ, ਮਤਲਬ ਜਦੋਂ ਤੱਕ ਮੈਂ ਬਾਹਰ ਨਹੀਂ ਆਈ ਸੀਗੀ, ਤਾਂ ਜਦੋਂ ਸਵੇਰੇ ਮੈਂ ਕਦੇ ਆਪ ਤੋਂ ਉੱਠੀ ਨਹੀਂ, ਨਾ ਮੈਂ ਕਦੇ ਉੱਠ ਕੇ ਮੂੰਹ ਧੋਤਾ ਆ, ਅਤੇ ਮੈਨੂੰ ਚਾਹ ਮੰਜੇ 'ਤੇ ਮਿਲ ਜਾਂਦੀ ਹੁੰਦੀ ਸੀਗੀ, ਜਾਂ ਮੇਰਾ ਤਾਇਆ ਜਾਂ ਮੇਰੀ ਦਾਦੀ, ਹੈ ਨਾ। ਮਤਲਬ ਉਹਨਾਂ ਨੇ ਕੌਲਾ ਵੀ ਨਹੀਂ, ਬਾਟੀ ਭਰ ਕੇ ਲੈ ਕੇ ਆਉਣੀ, ਵੱਡੀ ਬਾਟੀ, ਅਤੇ ਮੂੰਹ ਨੂੰ ਲਾ ਦੇਣੀ ਉਠਾ ਕੇ, ਨਾ ਮੂੰਹ ਧੋਣਾ, ਨਾ ਪਾਣੀ ਪੀਣਾ, ਕੁਛ ਵੀ ਨਹੀਂ ਐਵੇਂ। ਅਤੇ ਉਹ ਵੀ ਦਿਨ ਬਹੁਤ ਵਧੀਆ ਹੁੰਦੇ ਸੀਗੇ। ਫਿਰ ਹੌਲੀ ਹੌਲੀ ਥੋੜ੍ਹੇ ਵੱਡੇ ਹੋਏ, ਫਿਰ ਜਿਸ ਦਿਨ ਮੇਰੇ ਡੈਡੀ ਨੇ ਉਠਾਉਣਾ ਸਾਨੂੰ, ਉੱਦਣ ਉਹਨਾਂ ਨੇ ਪਾਣੀ ਦਾ ਗਲਾਸ ਲੈ ਕੇ ਆਉਣਾ, ਪਹਿਲਾਂ ਸਾਡੀਆਂ ਅੱਖਾਂ ਧੋਣੀਆਂ, ਪਾਣੀ ਪਾਣੀ ਪਿਆਉਣਾ, ਹੈ ਨਾ, ਫਿਰ ਸਾਡੇ ਵਾਸਤੇ ਚਾਹ ਲਿਆਉਣੀ ਅਤੇ ਅਸੀਂ ਚਾਹ ਪੀ ਕੇ ਫਿਰ ਸੌਂ ਜਾਣਾ। ਅਤੇ ਅਸੀਂ ਜੇ ਫਿਰ ਵੀ ਨਾ ਉੱਠਦੇ ਤਾਂ ਉਹਨਾਂ ਨੇ ਖੇਸ ਲਾਹ ਕੇ ਲੈ ਜਾਣਾ। ਖੇਸ ਲਾਹੇ ਤੋਂ ਵੀ ਨਾ ਉੱਠੇ ਤਾਂ ਉਹਨਾਂ ਨੇ ਪੱਖਾ ਬੰਦ ਕਰ ਜਾਣਾ। ਫਿਰ ਵੀ ਨਾ ਉੱਠੇ, ਫਿਰ ਪੈਂਦੀਆਂ ਗਾਲਾਂ। ਮਤਲਬ ਉਹ ਵੀ ਦਿਨ ਆਉਂਦੇ ਸੀ ਜਦੋਂ ਬੇਫਿਕਰੀ ਜਿਹਦੇ ਮਤਲਬ ਬੇਫਿਕਰੀ ਦੇ ਵਿੱਚ ਕੱਢ ਦਿੰਦੇ ਸੀ, ਨਾ ਕੋਈ ਟੈਨਸ਼ਨ ਹੁੰਦੀ ਸੀ, ਨਾ ਕੋਈ ਆਪਾਂ ਬਿੱਲ ਭਰਨਾ ਸੀ, ਨਾ ਕੋਈ ਆਪਾਂ ਰਾਸ਼ਨ ਲੈ ਕੇ ਆਉਣਾ ਸੀ। ਅਤੇ ਫਿਰ ਜਦੋਂ ਆਪਾਂ ਆ ਜਾਂਦੇ ਹਾਂ ਬਾਹਰ ਅਤੇ ਸਾਰੀ ਰਿਸਪੋਂਸੀਬਿਲਿਟੀ ਆਪਣੇ ਆਪ 'ਤੇ ਆ ਜਾਂਦੀ ਆ। ਕਦੇ ਸੋਚ ਨਹੀਂ ਹੋਈ ਸੀ ਵੀ ਸ਼ਾਮ ਨੂੰ ਕਿਹੜੀ ਸਬਜ਼ੀ ਬਣਾਉਣੀ ਆ, ਹੁਣ ਡੇਲੀ ਮੈਨੂੰ ਫਿਕਰ ਪੈ ਜਾਂਦੀ ਸ਼ਾਮ ਨੂੰ ਕਿ ਅੱਜ ਕਿਹੜੀ ਸਬਜ਼ੀ ਬਣਾਈਏ। ਅਤੇ ਸਵੇਰੇ ਚਾਹ ਮਿਲਣਾ, ਨਹੀਂ ਇੱਦਾਂ ਤਾਂ ਨਹੀਂ ਕਹਿ ਸਕਦੀ, ਮੈਨੂੰ ਕਦੇ ਕਦੇ ਚਾਹ ਮਿਲ ਜਾਂਦੀ ਹੈ ਸਵੇਰੇ ਬੈੱਡ 'ਤੇ ਵੀ, ਪਰ ਜਿਹੜਾ ਉਹ ਟਾਈਮ ਸੀ ਉੱਥੇ, ਹੈ ਨਾ, ਉਹ ਹੋਰ ਵੀ ਜ਼ਿਆਦਾ ਵਧੀਆ ਸੀਗਾ, ਕਿਉਂਕਿ ਉਦੋਂ ਕੋਈ ਟੈਨਸ਼ਨ ਨਹੀਂ ਹੁੰਦੀ ਸੀਗੀ। ਚਲੋ ਕੋਈ ਗੱਲ ਨਹੀਂ, ਸਾਰੇ ਲਾਈਫ ਦੇ ਫੇਸ ਹੁੰਦੇ ਨੇ ਜਿਹੜੇ ਟਾਈਮ ਟਾਈਮ ਨਾਲ ਚੇਂਜ ਹੁੰਦੇ ਜਾਂਦੇ ਨੇ।
ਉਹ ਟਾਈਮ ਵੀ ਵਧੀਆ ਸੀ ਅਤੇ ਇਹ ਵੀ ਵਧੀਆ ਆ। ਉਦੋਂ ਆਪਾਂ ਕਿਸੇ ਦੇ ਸਿਰ 'ਤੇ ਬੇਫਿਕਰ ਸੀ ਅਤੇ ਹੁਣ ਕੋਈ ਸਾਡੇ ਸਿਰ 'ਤੇ ਬੇਫਿਕਰ ਆ। ਦੋਨੋਂ ਬਹੁਤ ਵੱਡੀ ਗੱਲਾਂ ਨੇ। ਜਿਹੜੇ ਵੀ ਮੇਰੇ ਵਾਂਗੂ ਹੈ ਨਾ ਬਾਹਰ ਆਏ ਆ, ਕਿਸੇ ਵੀ ਕੰਟਰੀ ਗਏ ਆ ਜਾਂ ਫਿਰ ਘਰ ਤੋਂ ਦੂਰ ਵੀ ਰਹਿੰਦੇ ਆ ਹੈ ਨਾ, ਉਹ ਚੀਜ਼ ਨੂੰ ਰਿਲੇਟ ਕਰ ਸਕਦੇ ਆ ਕਿ ਪਿੰਡ ਦੀ ਚਾਹ, ਬੇਬੇ ਦੇ ਹੱਥ ਦੀ ਚਾਹ ਆਪਾਂ ਕਿੰਨੀ ਮਿਸ ਕਰਦੇ ਹਾਂ ਹੈ ਨਾ। ਕਿ ਚਾਹ ਤਾਂ ਪੀਂਦੇ ਹਾਂ ਪਰ ਚਾਹ ਦੇ ਵਿੱਚ ਉਹ ਗੱਲ ਨਹੀਂ ਹੁੰਦੀ ਹੈਗੀ ਜਿਹੜੀ ਉਦੋਂ ਹੁੰਦੀ ਸੀਗੀ। ਅਤੇ ਮੈਂ ਤਾਂ ਹੁਣ ਵੀ ਜਦੋਂ ਚਾਹ ਪੀਂਦੀ ਹਾਂ ਤਾਂ ਮੈਨੂੰ ਮੇਰਾ ਬਚਪਨ ਯਾਦ ਆ ਜਾਂਦਾ, ਮੇਰੇ ਪੁਰਾਣੇ ਦਿਨ ਯਾਦ ਆ ਜਾਂਦੇ ਜਦੋਂ ਮੇਰੇ ਘਰ ਦੇ ਚਾਹ ਦਾ ਕੌਲਾ ਮੇਰੇ ਮੂੰਹ ਨੂੰ ਲਾ ਦਿੰਦੇ ਸੀ ਸਵੇਰੇ ਉੱਠਦੇ ਨੂੰ। ਹਾਂਜੀ ਗਾਇਸ, ਆਪਣਾ ਰੋਟੀ ਪਾਣੀ ਹੋ ਗਿਆ ਅਤੇ ਬਾਹਰ ਅੱਜ ਸ਼ਾਮ ਤੋਂ ਹੀ ਮੀਂਹ ਪੈ ਰਿਹਾ। ਉਹ ਗਾਇਸ ਸਾਹਮਣੇ ਜੇ ਤੁਸੀਂ ਨੋਟਿਸ ਕਰਦੇ ਹੋ ਤਾਂ ਉਹ ਨਾ ਐਂਬੂਲੈਂਸ ਖੜ੍ਹੀ ਆ, I don't know ਕਿਉਂ ਆਈ ਆ। ਅਤੇ ਇੱਧਰ ਲੈਫਟ ਸਾਈਡ 'ਤੇ ਪੁਲਿਸ ਦੀ ਗੱਡੀ ਵੀ ਖੜ੍ਹੀ ਆ ਸਾਹਮਣੇ ਬਿਲਡਿੰਗ ਦੇ, ਕੁਛ ਹੋਇਆ ਲੱਗਦਾ। ਹਾਂਜੀ ਗਾਇਸ, ਤੇ ਹੁਣ ਵੱਜ ਗਿਆ ਰਾਤ ਦੇ ਸਾਢੇ ਨੌ ਤੇ ਹੁਣ ਮੈਂ ਕਰਦੀ ਹਾਂ ਬਾਕੀ ਦੀ ਐਡੀਟਿੰਗ। ਮੇਰੇ ਵਲੌਗ ਪਸੰਦ ਆਇਆ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਾਕੀ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਫਿਲਹਾਲ ਲਈ ਬਾਏ।